ਮੇਰਾ ਨਾਮ ਹਰਚੰਦ ਸਿੰਘ, ਪਿੰਡ ਮਾਵਾ ਜੀ।
ਜੀ, ਕੀ ਕਹਿਣਾ ਚਾਹੋਗੇ ਜੋ ਰਾਤ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ, ਉਸ ਤੋਂ ਬਾਅਦ ਕੀ ਹਾਲਾਤ ਹੈ? ਤੁਹਾਡਾ ਅਟਾਰੀ ਸਰਹੱਦ ਦੇ ਨਾਲ ਪਿੰਡ ਲੱਗਦਾ ਹੈ, ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ?
ਸਰ, ਇਹ ਜਿਹੜਾ ਸਰਜੀਕਲ ਸਟ੍ਰਾਈਕ ਕੀਤਾ ਗਿਆ, ਬਹੁਤ ਵਧੀਆ ਕੀਤਾ ਹੈ। ਜਿਹੜਾ ਪਾਕਿਸਤਾਨ ਹੈ, ਇਹ ਮਤਲਬ ਆਪਣੀਆਂ ਆਦਤਾਂ ਤੋਂ ਬਾਜ਼ ਨਹੀਂ ਆਉਂਦਾ। ਅੱਤਵਾਦ ਦਾ ਜਨਮਦਾਤਾ ਹੈ ਤੇ ਫਿਰ ਉਹਦਾ ਵੀ ਨੁਕਸਾਨ ਹੋਣਾ ਚਾਹੀਦਾ ਸੀ। ਜਿਸ ਤਰ੍ਹਾਂ ਇੰਡੀਆ ਦੇ ਨਾਲ ਉਹ ਮਤਲਬ ਗਲਤ ਕੰਮ ਕਰਦਾ ਨੇ, ਨਜਾਇਜ਼ ਲੋਕਾਂ ਨੂੰ ਮਾਰਦੇ ਆ, ਫਿਰ ਉਹਦਾ ਜਵਾਬ ਤਾਂ ਸਰਕਾਰ ਨੇ ਦੇਣਾ ਹੀ ਹੈ।
ਅ, ਚੰਦ ਕਦਮਾਂ ਤੇ ਹੀ ਪਾਕਿਸਤਾਨ ਹੈ, ਤਾਰਾਂ ਲੱਗੀਆਂ ਹੈ। ਇੱਥੇ ਪਿੰਡ 'ਚ ਕਿਸ ਤਰੀਕੇ ਦਾ ਮਾਹੌਲ ਹੈ? ਪੂਰੇ ਪਿੰਡ 'ਚ ਅ, ਕਿਸ ਤਰੀਕੇ?
ਦੇਖੋ ਜੀ, ਮਾਹੌਲ ਤੇ ਜਦੋਂ ਤਣਾਅਪੂਰਨ ਹੈ ਇੱਥੇ, ਚਲੋ ਜਦੋਂ ਇੱਕ ਵਾਰੀ ਲੜਾਈ ਦਾ ਮਾਹੌਲ ਜਿਸ ਤਰ੍ਹਾਂ ਬਣ ਜਾਂਦਾ, ਉਹ ਬਣਿਆ ਆ, ਪਰ ਲੋਕ ਬੈਠੇ ਨੇ, ਅਜੇ ਡਟੇ ਨੇ, ਕੋਈ ਚੱਕਰ ਨਹੀਂ। ਮਤਲਬ ਅਜੇ ਇੱਥੋਂ ਆ ਵੇਖੋ, ਲਾਗੇ ਹੀ ਘਰ ਨੇ ਸਾਰੇ, ਰਿਹਾਇਸ਼ਾਂ ਇੱਥੇ ਨੇ। ਬਾਕੀ ਬੀਐਸਐਫ ਜਾਂ ਆਰਮੀ ਜਦੋਂ ਜ਼ਿਆਦਾ ਫੋਰਸ ਆਊਗੀ, ਫਿਰ ਉਹ ਜਿਸ ਤਰ੍ਹਾਂ ਕਹਿਣਗੇ ਉਸ ਤਰ੍ਹਾਂ ਹੀ ਹੋਊਗਾ।
ਫਿਲਹਾਲ ਪਿੰਡ ਛੱਡਣ ਲਈ ਕੋਈ ਗੱਲਬਾਤ ਤੇ
ਨਹੀਂ, ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈਗੀ ਪਿੰਡ ਛੱਡਣ ਦੀ। ਜਦੋਂ ਆਰਮੀ ਆਊਗੀ ਜਾਂ ਕੋਈ ਉਤੋਂ ਆਦੇਸ਼ ਆਊਗਾ, ਫਿਰ ਦੇਖਿਆ ਜਾਊਗਾ ਫਿਰ ਉਹਨਾਂ ਦੇ ਨਾਲ ਹੀ।